ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਜੈਪੁਰੀ ਪ੍ਰਿੰਟ ਵਾਲੀ ਸਲਵਾਰ ਦੀ ਕਟਿੰਗ ਕਰਨਾ ਦੱਸਾਂਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਇਹ ਇਸ ਤਰ੍ਹਾਂ ਦਾ ਪ੍ਰਿੰਟ ਹੈਗਾ ਸਲਵਾਰ ਤੇ, ਸਾਈਡ ਤੇ ਬਾਰਡਰ ਦਿੱਤਾ ਹੋਇਆ ਆ ਤੇ ਇਹ ਪ੍ਰਿੰਟ ਆ। ਤੁਸੀਂ ਚਾਹੋ ਤਾਂ ਇਹ ਬਾਰਡਰ ਨੂੰ ਅਲੱਗ, ਜੇ ਸਾਡਾ ਪ੍ਰਿੰਟ ਇਹ ਥੋੜਾ ਦੂਸਰਾ ਹੋਵੇ ਕਿ ਹਰੇਕ ਪਾਸੇ ਨੂੰ ਸਿਲਣ ਵਾਲਾ, ਤਾਂ ਫਿਰ ਆਪਾਂ ਜਿਹੜੀ ਇਹ ਪੱਟੀ ਹੈ ਇਹਨੂੰ ਕੱਟ ਕਰਕੇ ਵੀ ਅਲੱਗ ਤੋਂ ਪੌਂਚਿਆਂ ਤੇ ਅਟੈਚ ਕਰ ਸਕਦੇ ਹਾਂ ਤੇ ਸਲਵਾਰ ਨੂੰ ਸਿੱਧੀ ਹੀ ਕੱਟ ਸਕਦੇ ਹਾਂ ਜਿੱਦਾਂ ਆਪਾਂ ਨਾਰਮਲੀ ਸਲਵਾਰ ਕੱਟੀ ਦੀ ਹੈ। ਬਟ ਜਿਹੜਾ ਇਹਦਾ ਹੁਣ ਪ੍ਰਿੰਟ ਹੈ ਇਹ ਵੀ ਤਿਰਛਾ ਹੀ ਹੈ, ਆਡਾ ਹੈਗਾ ਮਤਲਬ। ਤੇ ਫਿਰ ਹੁਣ ਆਪਾਂ ਜਿਸ ਤਰ੍ਹਾਂ ਹੈਗੀ ਹੈ ਐਸੀ ਤਰ੍ਹਾਂ ਬਣਾਣੀ ਹੈਗੀ, ਪੱਟੀ ਕੱਟ ਕੇ ਨਹੀਂ ਲਗਾਣੀ, ਐਸੀ ਤਰ੍ਹਾਂ ਪੌਂਚਿਆਂ ਪਰ ਲੈ ਆਣੀ ਹੈ। ਹੁਣ ਦੇਖੋ, ਇਹਨੂੰ ਮੈਂ ਲੈਂਥ ਵਾਈਜ਼ ਕੱਪੜੇ ਨੂੰ ਪਹਿਲਾਂ ਇੱਕ ਵਾਰ ਫੋਲਡ ਕੀਤਾ ਹੋਇਆ ਆ ਤੇ ਫਿਰ ਡਬਲ ਕੱਪੜੇ ਨੂੰ ਹੀ ਇੱਕ ਵਾਰ ਫਿਰ ਫੋਲਡ ਕੀਤਾ ਹੋਇਆ ਹੈ। ਇਹ ਚਾਰ ਤਹਿ ਹੋ ਗਈਆਂ, 1, 2, 3 ਤੇ 4, ਇਹ ਜੁੜੀ ਹੋਈ ਹੈ ਸਾਈਡ ਤੋਂ, ਠੀਕ ਹੈ। ਤੇ ਖੁੱਲਾ ਵਾਲਾ ਜਿਹੜਾ ਸਾਈਡ ਹੈ, ਖੁੱਲੀ ਵਾਲੀ ਸਾਈਡ ਹੈ, ਉਹ ਮੈਂ ਬਾਹਰਲੇ ਪਾਸੇ ਨੂੰ ਰੱਖੀ ਹੋਈ ਹੈ ਤੇ ਜਿਹੜੀ ਬੰਦ ਵਾਲੀ ਸਾਈਡ ਹੈਗੀ ਹੈ ਇਹ ਮੇਰੇ ਵੱਲ ਹੈ। ਇਸ ਤਰ੍ਹਾਂ ਦੀ ਸਲਵਾਰ ਦਾ ਜੇ ਤੁਸੀਂ ਗੇੜ ਵਧਾਉਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਇਹਨੂੰ ਕੱਟ ਕਰਕੇ ਆਪਣੀ ਜਿਹੜੀ ਸਲਵਾਰ ਦੀ ਲੈਂਥ ਹੈ ਉਹਨੂੰ ਤੁਸੀਂ ਇਧਰੋਂ ਮੇਜ਼ਰ ਕਰਕੇ ਜਿੱਥੇ ਤੱਕ ਵੀ ਆਂਦੀ ਹੈ, ਸਪੋਜ਼ ਇੱਥੇ ਤੱਕ ਆ ਗਈ, ਇੱਥੋਂ ਮੋਹਰੀ ਰੱਖ ਕੇ ਆਸਣ ਰੱਖ ਕੇ 13-14 ਇੰਚ ਕੱਟ ਕਰਕੇ ਫਿਰ ਆਪਾਂ ਜਿਹੜਾ ਆਹ ਵਾਲਾ ਹਿੱਸਾ ਹੈਗਾ ਉਹਦੀ ਮਿਆਨੀ ਪਾ ਕੇ ਗੇੜ ਵਧਾ ਸਕਦੇ ਹਾਂ। ਬਟ ਮੈਂ ਹੁਣ ਇਹ ਐਨੇ ਗੇੜ ਦੀ ਹੀ ਸਲਵਾਰ ਬਣਾਣੀ ਹੈਗੀ। ਇਹਦਾ ਟੋਟਲ ਇੱਕ ਲੱਤ ਦਾ ਜਿਹੜਾ ਘੇਰ ਹੈਗਾ ਆ ਉਹ 27 ਇੰਚ ਹੈਗਾ ਆ ਇਹ, ਠੀਕ ਹੈ। ਇਹ ਸਟ੍ਰੇਟ ਸਲਵਾਰ ਦੇ ਨਾਲੋਂ ਥੋੜੀ ਜਿਹੀ ਜ਼ਿਆਦਾ ਹੀ ਬਣੂਗੀ। ਤੇ ਹੁਣ ਦੇਖੋ, ਮੈਂ ਇਹਦੇ ਜਿਹੜੇ ਇਹ ਹੈਗਾ ਆ ਇਹਦੇ ਵਿੱਚ ਥੱਲੇ ਸਿਰਫ ਜਿਹੜਾ ਸਾਰਾ ਹੈਗਾ ਮਾਰਜਨ ਉਹ ਸਿਲਾਈ 'ਚ ਦੇ ਦੇਣਾ ਹੈ, ਸਿਰਫ ਬਾਰਡਰ ਤੱਕ ਹੀ ਆਪਾਂ ਤਿਆਰ ਕਰਨੀ ਹੈਗੀ ਹੈ ਸਲਵਾਰ। ਫਿਰ ਮੈਂ ਬਾਰਡਰ ਤੋਂ ਜਿਹੜੀ ਲੈਂਥ ਹੈ ਬਾਰਡਰ ਤੋਂ ਨਾਪਣੀ ਹੈ। ਜਿਹੜੀ ਸਲਵਾਰ ਹੈ ਮੈਂ 33.5 ਇੰਚ ਰੈਡੀ ਕਰਨੀ ਹੈ, ਠੀਕ ਹੈ। 4.5 ਇੰਚ ਦੀ ਬੈਲਟ ਪਾਣੀ ਹੈ ਤੇ 30 ਇੰਚ ਦੇ ਥੱਲੇ ਪੱਲੇ ਪਾਣੇ ਹੈਗੇ ਆ ਇਹ, ਤੇ ਕੁੰਦੇ ਜਿਹੜੇ ਹੈਗੇ ਆ 30 ਇੰਚ ਦੇ ਪਾਣੇ ਆ ਇਹ। ਹਾਫ ਹਾਫ ਇੰਚ ਮੇਰਾ ਇੱਥੇ ਮਾਰਜਨ ਆਊਗਾ। ਮੈਂ ਇਹ ਹਾਫ ਇੰਚ ਨਾਲੋਂ ਜ਼ਿਆਦਾ ਕੰਨੀ ਹੈਗੀ ਹੈ ਲਾਈਟ ਕਲਰ ਦੀ, ਮੈਂ ਸਿਰਫ ਹਾਫ ਹਾਫ ਇੰਚ ਹੀ ਇਹ ਰੱਖਣੀ ਹੈ, ਬਾਕੀ ਕੱਟ ਕਰ ਦੇਣੀ ਹੈ।
ਤੇ ਹੁਣ ਇੱਥੋਂ ਆਪਾਂ 30 ਇੰਚ ਨਾਪਣਾ ਆ। ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਲੈਂਥ ਲੈ ਲੈਣੀ ਹੈ। 30-30 ਇੰਚ ਤੇ ਆਪਾਂ ਪੂਰੀ ਮਾਰਕਿੰਗ ਕਰ ਦੇਣੀ ਹੈ। ਇੱਥੇ ਹੁਣ ਆਸਣ ਰੱਖਣਾ ਹੈ 10.5 ਇੰਚ ਆਸਣ। ਤੇ ਇੱਥੇ ਆਪਾਂ ਮੋਰੀ ਰੱਖਣੀ ਹੈਗੀ ਆ ਬਾਰਡਰ ਦੇ ਵੱਲ। ਮੋਰੀ ਤਿਆਰ ਹੈਗੀ ਆ 6 ਇੰਚ, ਉਹਦੇ ਨਾਲੋਂ 1.5-2 ਇੰਚ ਜਿੰਨਾ ਵੀ ਤੁਸੀਂ ਮਾਰਜਨ ਅੰਦਰ ਰੱਖਣਾ ਚਾਹੁੰਦੇ ਹੋ ਰੱਖ ਕੇ ਮਾਰਕਿੰਗ ਕਰ ਦੇਣੀ ਹੈ। ਤੇ ਹੁਣ ਇੱਥੋਂ ਤੇ ਇੱਥੇ ਤਿਰਛਾ ਮਿਲਾ ਲੈਣਾ ਹੈਗਾ ਆ। ਤੁਸੀਂ ਸ਼ੇਪ ਫੱਟੀ ਨਾਲ ਵੀ ਸ਼ੇਪ ਦੇ ਸਕਦੇ ਹੋ ਇਹਨੂੰ। ਹੁਣ ਇਹਨੂੰ ਕੱਟ ਕਰ ਦੇਣਾ ਆ। ਦੇਖੋ, ਇਹ ਸਲਵਾਰ ਕਟਿੰਗ ਜਿਹੜੀ ਹੈਗੀ ਹੈ ਹੋ ਗਈ ਹੈ। ਜਿਹੜਾ ਇਹ ਵਾਲਾ ਹਿੱਸਾ ਹੈਗਾ ਆ, ਇਹਦੇ ਵਿੱਚੋਂ ਆਪਾਂ ਬੈਲਟ ਕੱਟ ਕਰ ਦੇਣੀ ਹੈ, ਮੋਰੀਆਂ ਨੂੰ ਲਗਾ ਦੇਣਾ ਆ। ਤੇ ਇਹ ਵਾਲਾ ਕੱਪੜਾ ਅਗਰ ਇਹਦੇ ਨਾਲ ਦੀ ਸ਼ਰਟ ਬਲੂ ਕਲਰ ਦੀ ਹੈ, ਉਹਦੇ ਵਿੱਚ ਕੋਈ ਡਿਜ਼ਾਈਨਿੰਗ ਕਰਨੀ ਤਾਂ ਉਹਦੇ ਵਿੱਚ ਉਹ ਕਰ ਸਕਦੇ ਆ। ਅਗਰ ਤੁਸੀਂ ਇਹਦੇ ਵਿੱਚ ਪੱਲੇ ਜਿਹੜੇ ਹੈਗੇ ਆ ਉਹ ਅਲੱਗ ਸ਼ੋ ਕਰਨਾ ਚਾਹੁੰਦੇ ਹੋ ਤਾਂ ਫਿਰ ਜਿੰਨੇ ਇੰਚ ਦੇ ਵੀ ਕਰਨਾ ਚਾਹੁੰਦੇ ਹੋ ਉਹ ਤੁਸੀਂ ਮਾਰਕ ਕਰਕੇ ਇਸ ਤਰ੍ਹਾਂ, ਮੈਂ 6-6 ਇੰਚ ਦੇ ਸ਼ੋ ਕੀਤੇ ਆ, ਤਾਂ ਤੁਸੀਂ ਇਹਨਾਂ ਨੂੰ ਕੱਟ ਦੇ ਕੇ ਥੋੜਾ ਥੋੜਾ ਕੱਪੜਾ ਲੈ ਕੇ ਇੱਥੇ ਸਿਲਾਈਆਂ ਲਗਾ ਸਕਦੇ ਹੋ। ਨਹੀਂ ਤਾਂ ਤੁਸੀਂ ਇਹਨੂੰ ਐਸੀ ਤਰ੍ਹਾਂ ਆਸਣ ਅਟੈਚ ਕਰਕੇ ਇਸ ਤਰ੍ਹਾਂ ਇੱਕ ਸਿਲਾਈ ਦੀ ਸਲਵਾਰ ਵੀ ਬਣਾ ਸਕਦੇ ਹੋ। ਇਧਰੋਂ ਆਸਣ ਕੱਟਣ ਦੀ ਲੋੜ ਨਹੀਂ ਹੈਗੀ, ਕੱਟ ਦੇ ਕੇ ਤੁਸੀਂ ਸਿਲਾਈ ਹੀ ਦੇ ਸਕਦੇ ਹੋ ਏਦਾਂ ਹੀ। 7 ਇੰਚ ਦੀ ਬੈਲਟ ਪਾਣੀ ਹੈਗੀ ਹੈ। 25.5 ਇੰਚ ਬੈਲਟ ਕਟਿੰਗ ਰੱਖਣੀ ਹੈਗੀ ਹੈ।
ਇਹ ਹੋ ਗਈ ਬੈਲਟ ਕੱਟ ਤੇ ਇਹ ਜਿਹੜਾ ਕੱਪੜਾ ਹੈਗਾ ਇਹ ਸਾਡੀਆਂ ਮੋਰੀਆਂ ਦੇ ਕੰਮ ਆਊਗਾ। ਫਰੈਂਡਸ, ਮੈਨੂੰ ਉਮੀਦ ਹੈ ਕਿ ਤੁਹਾਨੂੰ ਪੂਰੀ ਤਰ੍ਹਾਂ ਸਮਝ ਵਿੱਚ ਆਇਆ ਹੋਵੇਗਾ। ਜੇ ਮੇਰੀ ਵੀਡੀਓ ਥੋੜੀ ਜਿਹੀ ਵੀ ਸਮਝ ਵਿੱਚ ਆਈ ਹੈ, ਵਧੀਆ ਲੱਗੀ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।